ਸਤਿੰਦਰਪਾਲ ਜੀ, ਇੱਕ ਵਾਰ ਬਾਦਸ਼ਾਹ ਅਕਬਰ ਦਾ ਦਰਬਾਰ ਲੱਗਿਆ ਸੀ ਤੇ ਸਾਰੇ ਅਮੀਰ ਵਜ਼ੀਰ ਵੀ ਬੈਠੇ ਸੀ। ਸਾਹਮਣੇ ਬੈਠਾ ਸੀ ਬੀਰਬਲ। ਬਾਦਸ਼ਾਹ ਅਕਬਰ ਨੇ ਸਵਾਲ ਕੀਤਾ ਕਿ ਬੀਰਬਲ, ਉਹ ਕਿਹੜੀ ਚੀਜ਼ ਹੈ ਜਿਹੜੀ ਪਿੱਠ ਨਾਲ ਲੱਗੇ ਤੇ ਕਾਲਜੇ 'ਚ ਠੰਡ ਪੈ ਜਾਂਦੀ ਹੈ? ਬੀਰਬਲ ਉੱਠ ਕੇ ਖੜਾ ਹੋ ਗਿਆ, ਕਹਿੰਦਾ ਜਹਾਂ ਪਨਾਹ, ਉਹ ਦੁਨੀਆ ਦੀ ਇੱਕੋ ਇੱਕ ਨਿਆਮਤ ਹੈ ਪੁੱਤਰ। ਤੇ ਅੱਗੋਂ ਬਾਦਸ਼ਾਹ ਕਹਿੰਦਾ, ਬੀਰਬਲ, ਇਹ ਦੁਨੀਆ ਤੇ ਪੁੱਤਰ ਕਿੰਨੀ ਤਰ੍ਹਾਂ ਦੇ ਹੁੰਦੇ ਆ? ਬੀਰਬਲ ਕਹਿੰਦਾ, ਜਹਾਂ ਪਨਾਹ, ਤਿੰਨ ਤਰ੍ਹਾਂ ਦੇ ਪੁੱਤਰ ਹੈ ਦੁਨੀਆ ਤੇ। ਬਾਦਸ਼ਾਹ ਅਕਬਰ ਕਹਿੰਦਾ, ਖੋਲ ਕੇ ਦੱਸੋ, ਇਹ ਤਿੰਨ ਤਰ੍ਹਾਂ ਦੇ ਪੁੱਤ ਕਿਹੜੇ-ਕਿਹੜੇ ਹੁੰਦੇ? ਬੀਰਬਲ ਕਹਿੰਦਾ, ਜਹਾਂ ਪਨਾਹ, ਪਹਿਲਾ ਹੁੰਦਾ ਪੁੱਤ, ਦੂਜਾ ਹੁੰਦਾ ਸਪੁੱਤ ਤੇ ਤੀਜਾ ਹੁੰਦਾ। ਪਰ ਹੁਣ ਜਿਹੜੀ ਅਸਲੀ ਗੱਲ ਸਮਝਣ ਵਾਲੀ ਆ ਸਤਿੰਦਰਪਾਲ ਜੀ, ਆਪਣਾ ਜਿਹੜਾ punjabiculture ਹੈ, ਇਹਦੇ ਵਿੱਚ ਦੋ ਤਿੰਨ ਇਦਾਂ ਦੀਆਂ ਰਸਮਾਂ ਹੈ ਪੁੱਤਾਂ ਦੀਆਂ ਜਿਹੜੀਆਂ ਸਮਝਣ ਵਾਲੀਆਂ। ਜਦੋਂ ਪੁੱਤ 5 ਜਾਂ 7 ਸਾਲ ਦਾ ਹੋ ਜਾਂਦਾ, ਉਹਨੂੰ ਪੱਗ ਬੰਨ੍ਹਾਈ ਜਾਂਦੀ ਹੈ ਨਾਨਕਿਆਂ ਵੱਲੋਂ। ਉਹਦਾ ਜਿਹੜਾ ਮੇਨ ਕਾਰਨ ਹੈ ਉਹ ਇਹੀ ਹੁੰਦਾ ਹੈ ਕਿ ਹੁਣ ਬੱਚਾ ਸੁਰਤ ਸੰਭਾਲਣ ਲੱਗ ਪਿਆ, ਆਪਣੇ ਪਿਓ ਦਾਦਿਆਂ ਦੇ ਨਕਸ਼ੇ ਕਦਮਾਂ ਤੇ ਚੱਲੇ, ਤਰੱਕੀ ਕਰੇ, ਅੱਗੇ ਨੂੰ ਵਧੇ। ਇਸ ਲਈ ਉਹਦੇ ਨਾਨਕੇ ਉਹਦੇ ਵਾਸਤੇ ਪੱਗ ਲੈ ਕੇ ਆਉਂਦੇ। ਇੱਕ ਹਿਸਾਬ ਨਾਲ ਉਹਦੀ ਤਰੱਕੀ ਦਾ ਚਿੰਨ੍ਹ ਹੁੰਦੀ ਆ ਉਹ ਪੱਗ। ਯਾਨੀ ਤਿੰਨ ਵਾਰੀ ਬੰਦੇ ਦੇ ਪੱਗ ਵੱਜਦੀ ਹੈ ਜ਼ਿੰਦਗੀ 'ਚ। ਤੇ ਜੇ ਉਹੀ ਗੁੱਟ ਨੂੰ ਕਾਲਾ ਧਾਗਾ ਬੰਨ੍ਹ ਕੇ ਉਹ ਸਾਧਾਂ ਦੇ ਗੇੜੇ ਕੱਢੀ ਜਾਣੇ ਆ ਵੀ ਬਾਬਾ ਜੀ ਮੇਰੇ ਪੁੱਤ ਜੰਮੇ, ਮੇਰੇ ਪੁੱਤ ਜੰਮੇ, ਤੇ ਉਹ ਬਾਬੇ ਨੂੰ ਵੀ ਪੁੱਛਣ ਵਾਲਾ ਹੋਵੇ ਤੇ ਜਿਹੜੇ ਜਾਣ ਵਾਲੇ ਆ ਉਹਨਾਂ ਨੂੰ ਵੀ ਪੁੱਛਣ ਵਾਲਾ ਹੋਵੇ। ਜੇ ਸਾਰੇ ਬਾਬੇ ਤੋਂ ਪੁੱਤ ਮੰਗੀ ਜਾਂਦੇ ਆ, ਫਿਰ ਧੀ ਕਿਹਦੇ ਘਰੇ ਜੰਮਣੀ ਆ?
ਤੀਰ ਸਾਹਿਬ, ਤੁਸੀਂ ਧੀਆਂ ਦੇ ਵਿਸ਼ੇ ਤੇ ਵੀ ਬਹੁਤ ਸਾਰੀਆਂ ਵੀਡੀਓ ਬਣਾਈਆਂ ਅਤੇ ਹੁਣ ਦਰਸ਼ਕਾਂ ਦੇ ਕਮੈਂਟ ਆਏ ਹਨ ਕਿ ਪੁੱਤਰਾਂ ਦੇ ਵਿਸ਼ੇ ਤੇ ਵੀ ਕੋਈ ਵੀਡੀਓ ਬਣਾਓ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। gurbani ਦਾ ਪਾਵਨ ਫਰਮਾਨ ਹੈ, ਪੁੱਤੀ ਗੰਢ ਪਵੇ ਸੰਸਾਰ। ਜੇ ਇਤਿਹਾਸ ਵਿੱਚ ਦੇਖੀਏ ਤਾਂ ਪੁੱਤਰ ਤਿੰਨ ਤਰ੍ਹਾਂ ਦੇ ਹੁੰਦੇ ਆ।
ਇਹ ਤੀਰ ਸਾਹਿਬ, ਤਿੰਨ ਤਰ੍ਹਾਂ ਦੇ ਪੁੱਤਰ ਕਿਹੜੇ ਹੁੰਦੇ ਆ? ਮੈਨੂੰ ਤਾਂ ਇੱਕ ਤਰ੍ਹਾਂ ਦੀ ਪਤਾ, ਇਹਦੇ ਬਾਰੇ ਵੀ ਸਾਨੂੰ ਥੋੜਾ ਜਿਹਾ ਦੱਸ ਹੀ ਦਿਓ।
ਸਤਿੰਦਰਪਾਲ ਜੀ, ਇੱਕ ਵਾਰ ਬਾਦਸ਼ਾਹ ਅਕਬਰ ਦਾ ਦਰਬਾਰ ਲੱਗਿਆ ਸੀ ਤੇ ਸਾਰੇ ਅਮੀਰ ਵਜ਼ੀਰ ਵੀ ਬੈਠੇ ਸੀ। ਸਾਹਮਣੇ ਬੈਠਾ ਸੀ ਬੀਰਬਲ। ਬਾਦਸ਼ਾਹ ਅਕਬਰ ਨੇ ਸਵਾਲ ਕੀਤਾ ਕਿ ਬੀਰਬਲ, ਉਹ ਕਿਹੜੀ ਚੀਜ਼ ਹੈ ਜਿਹੜੀ ਪਿੱਠ ਨਾਲ ਲੱਗੇ ਤੇ ਕਾਲਜੇ 'ਚ ਠੰਡ ਪੈ ਜਾਂਦੀ ਹੈ? ਬੀਰਬਲ ਉੱਠ ਕੇ ਖੜਾ ਹੋ ਗਿਆ, ਕਹਿੰਦਾ ਜਹਾਂ ਪਨਾਹ, ਉਹ ਦੁਨੀਆ ਦੀ ਇੱਕੋ ਇੱਕ ਨਿਆਮਤ ਹੈ ਪੁੱਤਰ। ਪਿਓ ਕਿੰਨਾ ਵੀ ਥੱਕਿਆ ਟੁੱਟਿਆ ਦਿਹਾੜੀ ਕਰਕੇ ਆਇਆ ਹੋਵੇ, ਜਦੋਂ ਬੂਹੇ 'ਚ ਵੜੇ, ਭੱਜਿਆ ਆਉਂਦਾ ਪੁੱਤਰ ਉਹਨੂੰ ਗਲਵੱਕੜੀ ਪਾ ਕੇ ਚਿੰਬੜ ਜਾਏ ਨਾ, ਪਿਓ ਦਾ ਸਾਰਾ ਥਕੇਵਾਂ ਲਹਿ ਜਾਂਦਾ, ਉਹਦੇ ਕਾਲਜੇ 'ਚ ਠੰਡ ਪੈ ਜਾਂਦੀ ਹੈ। ਤੇ ਅੱਗੋਂ ਬਾਦਸ਼ਾਹ ਕਹਿੰਦਾ, ਬੀਰਬਲ, ਇਹ ਦੁਨੀਆ ਤੇ ਪੁੱਤਰ ਕਿੰਨੀ ਤਰ੍ਹਾਂ ਦੇ ਹੁੰਦੇ ਆ? ਬੀਰਬਲ ਕਹਿੰਦਾ, ਜਹਾਂ ਪਨਾਹ, ਤਿੰਨ ਤਰ੍ਹਾਂ ਦੇ ਪੁੱਤਰ ਹੈ ਦੁਨੀਆ ਤੇ। ਬਾਦਸ਼ਾਹ ਅਕਬਰ ਵੀ ਹੈਰਾਨ ਹੋ ਗਿਆ, ਸਾਰੇ ਦਰਬਾਰੀ ਵੀ ਹੈਰਾਨ ਹੋ ਗਏ, ਕਿਉਂਕਿ ਕਦੇ ਕਿਸੇ ਨੇ ਸੁਣਿਆ ਹੀ ਨਹੀਂ ਸੀ ਵੀ ਤਿੰਨ ਤਰ੍ਹਾਂ ਦੇ ਪੁੱਤ ਵੀ ਹੁੰਦੇ ਆ। ਬਾਦਸ਼ਾਹ ਅਕਬਰ ਕਹਿੰਦਾ, ਖੋਲ ਕੇ ਦੱਸੋ, ਇਹ ਤਿੰਨ ਤਰ੍ਹਾਂ ਦੇ ਪੁੱਤ ਕਿਹੜੇ-ਕਿਹੜੇ ਹੁੰਦੇ ਆ? ਬੀਰਬਲ ਕਹਿੰਦਾ, ਜਹਾਂ ਪਨਾਹ, ਪਹਿਲਾ ਹੁੰਦਾ ਪੁੱਤ, ਦੂਜਾ ਹੁੰਦਾ ਸਪੁੱਤ ਤੇ ਤੀਜਾ ਹੁੰਦਾ ਕਪੁੱਤ। ਬਾਦਸ਼ਾਹ ਕਹਿੰਦਾ, ਹੁਣ ਇਹਨਾਂ 'ਚ ਫਰਕ ਵੀ ਦੱਸ।
ਅੱਛਾ, ਫਿਰ ਕੀ ਫਰਕ ਦੱਸਿਆ ਬੀਰਬਲ ਨੇ?
ਬੀਰਬਲ ਕਹਿੰਦਾ, ਬਾਦਸ਼ਾਹ, ਪੁੱਤ ਉਹ ਹੁੰਦਾ ਹੈ ਜਿਹਨੂੰ ਪਿਓ ਦੇ ਕੋਲੋਂ ਜਿੰਨਾ ਮਿਲੇ ਉਹਨੂੰ ਸਾਂਭ ਕੇ ਰੱਖੇ ਤੇ ਅੱਗੇ ਆਪਣੇ ਪੁੱਤਰਾਂ ਨੂੰ ਦੇ ਦੇਵੇ, ਉਹਨੂੰ ਪੁੱਤ ਕਹਿੰਦੇ ਆ। ਬਾਦਸ਼ਾਹ ਅਕਬਰ ਕਹਿੰਦਾ, ਦੁਨੀਆ ਤੇ ਪੁੱਤ ਕੌਣ ਹੈ? ਬੀਰਬਲ ਕਹਿੰਦਾ, ਜੀ ਤੁਸੀਂ ਪੁੱਤ ਹੋ, ਤੁਹਾਡੇ ਵੱਡ ਵਡੇਰੇ ਰਾਜ ਕਰਦੇ ਆਏ ਆ, ਬਾਬਰ ਹਮਾਯੂੰ ਨੇ ਰਾਜ ਕੀਤਾ, ਉਹਨਾਂ ਨੇ ਉਹੀ ਰਾਜ ਅੱਗੇ ਤੁਹਾਨੂੰ ਸਾਂਭ ਕੇ ਦੇ ਦਿੱਤਾ, ਤੁਸੀਂ ਉਸ ਰਾਜ ਨੂੰ ਵਧੀਆ ਤਰੀਕੇ ਨਾਲ ਚਲਾ ਰਹੇ ਆ। ਜਿਹੜਾ ਬੰਦਾ ਪਿਓ ਦਾਦੇ ਦੀ ਬਣੀ ਬਣਾਈ ਸੰਪਤੀ ਸਾਂਭ ਲਏ ਉਹਨੂੰ ਦੁਨੀਆ ਪੁੱਤ ਕਹਿੰਦੀ ਆ, ਤੁਸੀਂ ਪੁੱਤ ਹੋ। ਬਾਦਸ਼ਾਹ ਅਕਬਰ ਹੈਰਾਨ ਹੋ ਕੇ ਕਹਿੰਦਾ, ਫਿਰ ਇੱਥੇ ਸਪੁੱਤ ਕੌਣ ਹੈ? ਵਜ਼ੀਰ ਬੀਰਬਲ ਨੇ ਆਪਣੀ ਛਾਤੀ ਤੇ ਹੱਥ ਮਾਰਿਆ, ਖੜਾ ਹੋ ਕੇ ਕਹਿੰਦਾ, ਬਾਦਸ਼ਾਹ, ਜੇ ਦੁਨੀਆ ਤੇ ਕੋਈ ਸਪੁੱਤ ਜੰਮਿਆ ਮਾਂ ਨੇ ਤੇ ਉਹ ਬੀਰਬਲ ਆ, ਉਹ ਤੁਹਾਡੇ ਸਾਹਮਣੇ ਖੜਾ ਹੈ। ਬਾਦਸ਼ਾਹ ਅਕਬਰ ਲਾਲ ਪੀਲਾ ਹੋ ਗਿਆ। ਉਹ ਕਹਿੰਦਾ, ਤੂੰ ਸਪੁੱਤ ਕਿਵੇਂ ਹੈ? ਤੂੰ ਮੇਰਾ ਵਜ਼ੀਰ, ਮੈਂ ਤੇਰਾ ਬਾਦਸ਼ਾਹ, ਮੈਂ ਤੈਨੂੰ ਵਜ਼ੀਰ ਬਣਾਇਆ, ਤੂੰ ਸਪੁੱਤ ਕਿੱਧਰੋਂ ਬਣ ਗਿਆ? ਬੀਰਬਲ ਕਹਿੰਦਾ, ਨਹੀਂ ਬਾਦਸ਼ਾਹ, ਜਿੱਦੇ ਮੇਰਾ ਜਨਮ ਹੋਇਆ ਸਾਡੇ ਘਰੇ ਇੰਨੀ ਗਰੀਬੀ ਸੀ, ਸਰ੍ਹੋਂ ਦੇ ਤੇਲ ਵਾਲੇ ਦੀਵੇ 'ਚ ਬੱਤੀ ਪਾਉਣ ਵਾਸਤੇ ਰੂੰ ਨਹੀਂ ਸੀ ਮਿਲਦੀ, ਘਰ ਦੇ ਹਨੇਰੇ ਕੋਨੇ ਦੇ ਵਿੱਚ ਮੈਂ ਜਨਮ ਲਿਆ। ਮੈਂ ਪੜ੍ਹਾਈ ਲਿਖਾਈ ਕੀਤੀ, ਵੱਡਾ ਹੋਇਆ, ਤਾਲੀਮ ਹਾਸਲ ਕਰਕੇ ਅੱਜ ਮੈਂ ਹਿੰਦੁਸਤਾਨ ਦੇ ਬਾਦਸ਼ਾਹ ਅਕਬਰ ਦਾ ਵਜ਼ੀਰ ਬਣ ਗਿਆ। ਮੈਂ ਗਰੀਬ ਘਰੋਂ ਉੱਠ ਕੇ ਬਹੁਤ ਵੱਡੀ ਤਰੱਕੀ ਤੇ ਉਪਾਧੀ ਤੇ ਪਹੁੰਚਿਆ, ਇਸ ਲਈ ਮੈਂ ਸਪੁੱਤ ਹਾਂ। ਜਿਹੜਾ ਬੰਦਾ ਜ਼ੀਰੋ ਤੋਂ ਉੱਠ ਕੇ ਟੌਪ ਤੇ ਪਹੁੰਚ ਜਾਵੇ ਉਹਨੂੰ ਦੁਨੀਆ ਸਪੁੱਤ ਕਹਿੰਦੀ ਹੈ। ਬਾਦਸ਼ਾਹ ਅਕਬਰ ਦੀ ਹੋਰ ਉਤਸੁਕਤਾ ਵੱਧ ਗਈ। ਉਹ ਕਹਿੰਦਾ, ਬੀਰਬਲ, ਫਿਰ ਇਹ ਦੱਸ ਦੇ ਕਿ ਦੁਨੀਆ ਤੇ ਕਪੁੱਤ ਕੌਣ ਹੈ? ਜਿਹੜਾ ਬੰਦਾ ਬਾਦਸ਼ਾਹ ਅਕਬਰ ਦੀਆਂ ਲੱਤਾਂ ਘੁੱਟੀ ਜਾਂਦਾ ਸੀ, ਬੀਰਬਲ ਉਹਦੇ ਵੱਲ ਹੱਥ ਕਰਕੇ ਕਹਿੰਦਾ, ਜਹਾਂ ਪਨਾਹ, ਆਹ ਕਪੁੱਤ ਆ ਜਿਹੜਾ ਤੁਹਾਡੇ ਪੈਰਾਂ 'ਚ ਬੈਠਾ। ਉਹ ਬੰਦਾ ਵੀ ਗੁੱਸੇ 'ਚ ਉੱਠ ਕੇ ਖੜਾ ਹੋ ਗਿਆ। ਉਹ ਕਹਿੰਦਾ, ਬੀਰਬਲ, ਤੂੰ ਮੈਨੂੰ ਕਪੁੱਤ ਕਿਵੇਂ ਆਖਿਆ? ਬੀਰਬਲ ਨੇ ਸਮਝਾਇਆ ਉਸ ਨੂੰ, ਕਹਿੰਦਾ, ਤੇਰੇ ਪਿਓ ਦਾ ਬਹੁਤ ਵੱਡਾ ਰੁਤਬਾ ਹੁੰਦਾ ਸੀ ਇਸੇ ਅਕਬਰ ਬਾਦਸ਼ਾਹ ਦੇ ਦਰਬਾਰ 'ਚ। ਅਕਬਰ ਬੈਠਣ ਲੱਗਿਆ ਉਸ ਨੂੰ ਸਲਾਮ ਕਰਿਆ ਕਰਦਾ ਸੀ, ਪਰ ਤੂੰ ਉਹਦੇ ਘਰੇ ਇਹੋ ਜਿਹਾ ਜੰਮਿਆ, ਉਹਦੀ ਮੌਤ ਤੋਂ ਬਾਅਦ ਤੂੰ ਦੋ ਰੋਟੀਆਂ ਦੀ ਖਾਤਰ ਬਾਦਸ਼ਾਹ ਦੀਆਂ ਲੱਤਾਂ ਘੁੱਟੀ ਜਾਂਦਾ, ਤੂੰ ਆਪਦੇ ਪਿਓ ਦੀ ਸ਼ਾਨ ਨੂੰ ਰੋਲ ਦਿੱਤਾ ਹੈ। ਜਿਹੜਾ ਬੰਦਾ ਆਪਦੇ ਪਿਓ ਦਾਦੇ ਦੀ ਸ਼ਾਨ ਨੂੰ ਰੋਲ ਦੇਵੇ, ਉਹਨਾਂ ਦਾ ਬਣਿਆ ਬਣਾਇਆ ਨਾ ਰੱਖ ਸਕੇ, ਉਹਨਾਂ ਦਾ ਸਾਰਾ ਕੁਝ ਬਰਬਾਦ ਕਰ ਦੇਵੇ, ਉਹਨੂੰ ਦੁਨੀਆ ਕਪੁੱਤ ਕਹਿੰਦੀ ਹੈ। ਉਹ ਬੰਦੇ ਨੂੰ ਗੁੱਸਾ ਲੱਗਿਆ। ਕਹਿੰਦੇ ਆ ਨਾ, ਲੱਕੜ ਨੂੰ ਫਾਨਾ ਤੇ ਮਰਦ ਨੂੰ ਤਾਨਾ ਵਿਚਾਲਿਓਂ ਚੀਰ ਦਿੰਦਾ। ਉਹ ਬੰਦੇ ਨੇ ਬਾਦਸ਼ਾਹ ਦਾ ਦਰਬਾਰ ਛੱਡਿਆ ਤੇ ਉਹ ਉੱਠ ਕੇ ਕਿਧਰੇ ਚਲਿਆ ਗਿਆ। ਪਰ ਬਾਦਸ਼ਾਹ ਦਾ ਸ਼ੱਕ ਦੂਰ ਕਰ ਦਿੱਤਾ ਬੀਰਬਲ ਨੇ। ਪਰ ਹੁਣ ਜਿਹੜੀ ਅਸਲੀ ਗੱਲ ਸਮਝਣ ਵਾਲੀ ਆ ਸਤਿੰਦਰਪਾਲ ਜੀ, ਆਪਣਾ ਜਿਹੜਾ punjabiculture ਹੈ, ਇਹਦੇ ਵਿੱਚ ਦੋ ਤਿੰਨ ਇੱਦਾਂ ਦੀਆਂ ਰਸਮਾਂ ਹੈ ਪੁੱਤਾਂ ਦੀਆਂ ਜਿਹੜੀਆਂ ਸਮਝਣ ਵਾਲੀਆਂ। ਜਦੋਂ ਪੁੱਤ 5 ਜਾਂ 7 ਸਾਲ ਦਾ ਹੋ ਜਾਂਦਾ, ਉਹਨੂੰ ਪੱਗ ਬੰਨ੍ਹਾਈ ਜਾਂਦੀ ਹੈ ਨਾਨਕਿਆਂ ਵੱਲੋਂ। ਉਹਦਾ ਜਿਹੜਾ ਮੇਨ ਕਾਰਨ ਹੈ ਉਹ ਇਹੀ ਹੁੰਦਾ ਹੈ ਕਿ ਹੁਣ ਬੱਚਾ ਸੁਰਤ ਸੰਭਾਲਣ ਲੱਗ ਪਿਆ, ਆਪਣੇ ਪਿਓ ਦਾਦਿਆਂ ਦੇ ਨਕਸ਼ੇ ਕਦਮਾਂ ਤੇ ਚੱਲੇ, ਤਰੱਕੀ ਕਰੇ, ਅੱਗੇ ਨੂੰ ਵਧੇ, ਇਸ ਲਈ ਉਹਦੇ ਨਾਨਕੇ ਉਹਦੇ ਵਾਸਤੇ ਪੱਗ ਲੈ ਕੇ ਆਉਂਦੇ ਆ। ਇੱਕ ਹਿਸਾਬ ਨਾਲ ਉਹਦੀ ਤਰੱਕੀ ਦਾ ਚਿੰਨ੍ਹ ਹੁੰਦੀ ਆ ਉਹ ਪੱਗ, ਉਹਨੂੰ ਮਾਰਗ ਦਰਸਾਉਂਦੀ ਆ ਉਹ ਦਿੱਤੀ ਗਈ ਪੱਗ। ਤੇ ਪੱਗ ਵੀ ਜੇ ਉਂਝ ਦੇਖਣੀ ਹੋਵੇ, ਬੰਦਾ ਤਿੰਨ ਕੁ ਵਾਰ ਬੰਦੇ ਦੇ ਜ਼ਿੰਦਗੀ 'ਚ ਬੰਨ੍ਹੀ ਜਾਂਦੀ ਹੈ। ਇੱਕ ਤਾਂ 5-7 ਸਾਲ ਦੀ ਉਮਰ 'ਚ ਨਾਨਕੇ ਬੰਨ੍ਹਦੇ ਹੈ, ਤੇ ਦੂਸਰੀ ਪੱਗ ਜਦੋਂ ਪਿਤਾ ਦੁਨੀਆ ਤੋਂ ਚਲਿਆ ਜਾਂਦਾ ਹੈ, ਉਹ ਬੰਦਾ ਘਰ ਦਾ ਮੁਖੀ ਬਣ ਜਾਂਦਾ, ਉਦੋਂ ਰਿਸ਼ਤੇਦਾਰ ਤੇ ਪਿੰਡ ਦੀ ਪੰਚਾਇਤ ਬੰਨ੍ਹ ਦਿੰਦੀ ਹੈ। ਤੇ ਤੀਸਰੀ ਪੱਗ ਉਹ ਹੁੰਦੀ ਹੈ ਜਦੋਂ ਭੌਰ ਉਡਾਰੀ ਮਾਰ ਜਾਂਦਾ, ਇਕੱਲਾ ਸਰੀਰ ਪਿਆ ਰਹਿ ਜਾਂਦਾ, ਉਦੋਂ ਸ਼ਮਸ਼ਾਨ ਘਾਟ ਨੂੰ ਲਿਜਾਣ ਲੱਗੇ ਲੋਕ ਚਾਰ ਵਲ ਸਿਰ ਤੋਂ ਦੀ ਪੱਗ ਦੇ ਦੇ ਦਿੰਦੇ ਆ। ਜਾਣੀ ਤਿੰਨ ਵਾਰੀ ਬੰਦੇ ਦੇ ਪੱਗ ਵੱਜਦੀ ਹੈ ਜ਼ਿੰਦਗੀ 'ਚ। ਉੱਦਾਂ ਤਾਂ ਆਪਾਂ ਦਿਨ 'ਚ 10-10 ਵਾਰੀ ਲਾਹ ਕੇ ਬੰਨ੍ਹ ਲੈਂਦੇ ਆ, ਪਰ ਇਹ ਨਹੀਂ ਜਿਹੜੀ ਪੱਗ ਨੂੰ ਦੁਨੀਆ ਵੇਂਹਦੀ ਹੈ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਇਕੱਲਾ ਬੀਰਬਲ ਹੀ ਸਪੁੱਤ ਸੀ ਇਸ ਦੁਨੀਆ ਦੇ ਵਿੱਚ?
ਨਹੀਂ, ਜਿਸ ਵੇਲੇ ਦੀ ਇਹ ਗੱਲ ਹੈ ਉਸ ਵੇਲੇ ਬੀਰਬਲ ਨੇ ਆਪਣੇ ਆਪ ਨੂੰ ਸਪੁੱਤ ਆਖਿਆ, ਪਰ ਜੇ ਉਹਦੀ ਸਾਰੀ ਹਿਸਟਰੀ ਦੇਖੇਗਾ ਆਪਣੇ ਸਿੱਖ ਧਰਮ ਦੇ ਹਿਸਾਬ ਨਾਲ, ਇੱਕ ਹਿਸਾਬ ਦਾ ਕਪੁੱਤ ਹੋ ਕੇ ਮਰਿਆ।
ਤੀਰ ਸਾਹਿਬ, ਉਹ ਕਿਵੇਂ?
ਕਿਉਂਕਿ ਜਦੋਂ ਬਾਦਸ਼ਾਹ ਅਕਬਰ ਦਾ ਵਜ਼ੀਰ ਸੀ ਨਾ ਬੀਰਬਲ, ਇਹਨੇ ਵੀ ਗੁਰੂ ਘਰ ਦੇ ਨਾਲ ਆਡਾ ਲੈ ਲਿਆ ਸੀ। ਜਿਵੇਂ ਪਿਰਥੀ ਚੰਦ ਗੁਰੂ ਘਰ ਦਾ ਵਿਰੋਧੀ ਸੀ, ਸੁਲਹੀ ਖਾਨ, ਸੁਲਭੀ ਖਾਨ ਵਰਗੇ ਸਾਰੇ ਗੁਰੂ ਘਰ ਨਾਲ ਈਰਖਾ ਕਰਦੇ ਸੀ, ਉਸੇ ਤਰ੍ਹਾਂ ਬੀਰਬਲ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਧਮਕੀ ਦੇ ਕੇ ਗਿਆ ਸੀ ਕਿ ਮੈਂ ਅੱਗੇ ਜਾ ਕੇ ਯੂਸਫਜ਼ਾਈਆਂ ਨਾਲ ਜੰਗ ਲੜ ਲਵਾਂ, ਜਦੋਂ ਵਾਪਸੀ ਤੇ ਮੁੜਦਾ ਆਇਆ ਨਾ ਉਦੋਂ ਮੈਂ ਤੁਹਾਨੂੰ ਵੀ ਦੇਖ ਲਵਾਂਗਾ। ਗੁਰੂ ਅਰਜਨ ਦੇਵ ਪਾਤਸ਼ਾਹ ਸ਼ਾਂਤੀ ਦੇ ਪੁੰਜ ਕਹਿੰਦੇ ਠੀਕ ਹੈ ਬੀਰਬਲ, ਜਦੋਂ ਆਏਗਾ ਉਦੋਂ ਦੇਖੀ ਜਾਊ। ਖੈਬਰ ਪਖਤੂਨਖਵਾ ਦੇ ਇਲਾਕੇ ਦੇ ਵਿੱਚ ਉੱਥੋਂ ਦੇ ਪਠਾਣਾਂ ਨਾਲ ਇਹ ਲੜਦਾ ਲੜਦਾ ਮਾਰਿਆ ਗਿਆ। ਅੱਜ ਤਾਂ ਦੁਨੀਆ ਨੂੰ ਇਹ ਵੀ ਨਹੀਂ ਪਤਾ ਹੋਣਾ ਇਹਦੀ ਕਬਰ ਕਿੱਥੇ ਬਣੀ ਆ ਜਾਂ ਕਿੱਥੇ ਇਹਦਾ ਅੰਤਮ ਕਿਰਿਆ ਕਰਮ ਹੋਇਆ। ਇਹਨੇ ਆਪਣੀ ਪਦਵੀ ਦੇ ਜੋਸ਼ ਵਿੱਚ ਆ ਕੇ ਗੁਰੂ ਘਰ ਦੇ ਨਾਲ ਟੱਕਰ ਲੈ ਲਈ ਸੀ, ਤੇ ਜਿਹੜਾ ਬੰਦਾ ਗੁਰੂ ਘਰ ਦੇ ਨਾਲ ਟੱਕਰ ਲੈਂਦਾ ਉਹਦਾ ਕੀ ਹਸ਼ਰ ਹੁੰਦਾ ਇਹ ਤੇ ਆਪਾਂ ਨੂੰ ਪਤਾ ਹੀ ਆ, ਇਤਿਹਾਸ ਦੇ ਵਰਕੇ ਭਰੇ ਪਏ ਆ। ਇਸ ਵਾਸਤੇ ਇਹ ਮਰਿਆ ਕਪੁੱਤਾਂ ਵਾਲੀ ਮੌਤ ਹੀ ਹੈ।
ਤੀਰ ਸਾਹਿਬ, ਪੁੱਤ ਤਾਂ ਹਰੇਕ ਦਾ ਹੀ ਹੁੰਦਾ, ਪਰ ਸਪੁੱਤ ਕਿਵੇਂ ਬਣਿਆ ਜਾ ਸਕਦਾ?
ਜਿਹੜਾ ਬੰਦਾ ਦੁਨਿਆਵੀ ਗਿਆਨ ਦੇ ਨਾਲ ਨਾਲ ਆਪਣੇ ਬਜ਼ੁਰਗਾਂ ਦੀ ਗੱਲ ਵੀ ਸੁਣਦਾ ਨਾ, ਉਹ ਜ਼ਿੰਦਗੀ ਦੇ ਵਿੱਚ ਦੁੱਗਣੀ ਤਰੱਕੀ ਕਰਦਾ। ਜਿਹੜੇ ਸਕੂਲ ਕਾਲਜ ਹੈ ਇਹ ਇੱਕ ਤਰ੍ਹਾਂ ਦੀ ਤਰੱਕੀ ਕਰਾਉਂਦੇ ਆ, ਤੇ ਜਿਹੜੇ ਘਰ ਦੇ ਬਜ਼ੁਰਗਾਂ ਦੇ ਤਜਰਬੇ ਆ ਨਾ, ਇਹਦੇ ਨਾਲ ਬੰਦੇ ਨੂੰ ਸਮਾਜਿਕ ਤਰੱਕੀ ਕਰਨ ਦਾ ਰਾਹ ਖੁੱਲ੍ਹਦਾ। ਤੇ ਜੇ ਗੁਰੂ ਸਾਹਿਬ ਦੀ ਕਿਤੇ ਕਿਰਪਾ ਹੋਵੇ, ਬੰਦਾ ਸਕੂਲ ਚੋਂ ਵੀ ਅੱਵਲ ਆਉਂਦਾ ਹੋਵੇ, ਮਾਂ ਪਿਓ ਦਾ ਵੀ ਆਗਿਆਕਾਰ ਹੋਵੇ, ਤੇ ਤੀਸਰਾ gurbani ਦੇ ਨਾਲ ਜੁੜਿਆ ਹੋਵੇ, ਉਹ ਤੇ ਸਿੱਧਾ ਹੀ ਸਪੁੱਤ ਹੈ, ਉਹਦੇ ਤੇ ਸਾਰੇ ਰਸਤੇ ਹੀ ਖੁੱਲ੍ਹੇ ਹੈ। ਜਿੱਦਾਂ ਕਿ ਇੱਕ ਵਾਰ ਭਾਈ ਸਾਹਿਬ ਭਾਈ ਵੀਰ ਸਿੰਘ ਨੂੰ ਕਿਸੇ ਬੀਬੀ ਨੇ ਸਵਾਲ ਕੀਤਾ ਸੀ ਕਿ ਚੰਗਾ ਬੱਚਾ ਕਿਸ ਤਰ੍ਹਾਂ ਪੈਦਾ ਹੋ ਸਕਦਾ ਹੈ ਜਿਹੜਾ ਨਾਮ ਬਾਣੀ ਨਾਲ ਜੁੜਿਆ ਹੋਵੇ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਜਵਾਬ ਸੁਣਨ ਵਾਲਾ ਹੈ। ਉਹਨਾਂ ਨੇ ਆਖਿਆ ਸੀ ਕਿ ਜਿਹੜੀ ਕੁੱਖ ਵਿੱਚੋਂ ਬੱਚੇ ਨੇ ਜਨਮ ਲੈਣਾ, ਉਸ ਕੁੱਖ ਨੂੰ ਬੱਚੇ ਦੇ ਜਨਮ ਤੋਂ 20 ਸਾਲ ਪਹਿਲਾਂ ਤਿਆਰ ਕਰਨਾ ਸ਼ੁਰੂ ਕਰਨਾ ਚਾਹੀਦਾ। ਹੁਣ ਇਹ ਗੱਲ ਉਲਝਣ ਵਾਲੀ ਹੈ ਕਿ ਇਹ ਕਿਵੇਂ? ਭਾਈ ਵੀਰ ਸਿੰਘ ਜੀ ਕਹਿੰਦੇ ਨੇ ਕਿ ਜਿਹੜੀ ਬੱਚੀ ਨੇ ਵੱਡੀ ਹੋ ਕੇ ਮਾਂ ਬਣਨਾ ਹੈ, ਪੁੱਤ ਨੂੰ ਜਨਮ ਦੇਣਾ, ਜੇ ਕਿਤੇ ਉਹ ਬੱਚੀ ਬਚਪਨ ਦੇ ਵਿੱਚ ਹੀ gurbani ਦੇ ਨਾਲ ਜੁੜੀ ਹੋਵੇ, ਗੁਰੂ ਘਰ ਦੇ ਨਾਲ ਜੁੜੀ ਹੋਵੇ, ਨਾਮ ਸਿਮਰਨ ਜਪਦੀ ਹੋਵੇ, ਜਦੋਂ ਉਹਦੀ ਕੁੱਖ ਦੇ ਵਿੱਚ ਬੱਚਾ ਪਲ ਰਿਹਾ ਹੋਵੇਗਾ ਨਾ, ਉਹ ਬਾਣੀ ਨਾਲ ਕੁੱਖ ਹੀ ਇੰਨੀ ਪਵਿੱਤਰ ਹੋ ਚੁੱਕੀ ਹੋਵੇਗੀ ਕਿ ਉਹਦੇ ਵਿੱਚੋਂ ਸੰਤ, ਸੂਰਮਾ ਜਾਂ ਦਾਨੀ ਜਾਂ ਬੁੱਧੀਮਾਨ ਹੀ ਜਨਮ ਲਵੇਗਾ। ਕਿਸੇ ਪੁੱਤ ਦੇ ਸਪੁੱਤ ਬਣਨ ਵਾਸਤੇ ਉਸ ਦੀ ਮਾਤਾ ਜਾਂ ਪਿਤਾ ਦਾ ਜੀਵਨ ਉੱਚਾ ਹੋਣਾ ਵੀ ਬੜਾ ਜ਼ਰੂਰੀ ਹੈ। ਜੇ ਮਾਂ ਪਿਓ gurbani ਨਾਲ ਜੁੜਿਆ ਹੋਊਗਾ ਤੇ ਤਾਂ ਹੀ ਅੱਗੇ ਜਾ ਕੇ ਪੁੱਤ ਹੈ ਜਿਹੜੇ ਉਹ ਸਪੁੱਤ ਬਣ ਸਕਦੇ ਆ।
ਹਾਂਜੀ ਤੀਰ ਸਾਹਿਬ, ਜਿਹੜੀ ਕਿ ਦੁਨੀਆ ਧੀਆਂ ਤੇ ਪੁੱਤਾਂ ਦੇ ਵਿੱਚ ਫਰਕ ਕਰਦੇ ਆ, ਇਹਦੇ ਬਾਰੇ ਤੁਹਾਡਾ ਕੀ ਸੋਚਣਾ ਹੈ?
ਹਾਂ ਸਤਿੰਦਰਪਾਲ ਜੀ, ਇਹ ਧੀ ਜਾਂ ਪੁੱਤ ਇਹ ਅਕਾਲ ਪੁਰਖ ਦੀ ਰਚਨਾ ਹੈ। ਸੋਚ ਕੇ ਦੇਖੋ, ਜਿਹੜੇ ਪੁੱਤ ਨੇ ਜਨਮ ਲਿਆ, ਲਿਆ ਤਾਂ ਇੱਕ ਧੀ ਦੀ ਕੁੱਖ ਵਿੱਚੋਂ ਹੀ ਹੈ, ਜਿਹੜੀ ਉਹਦੀ ਮਾਂ ਹੈ ਉਹ ਵੀ ਤਾਂ ਅੱਗੇ ਕਿਸੇ ਦੀ ਧੀ ਹੈ। ਜੇ ਉਹ ਧੀ ਜਵਾਨ ਹੋਈ, ਵਿਆਹੀ ਗਈ, ਤਾਂ ਹੀ ਗਾਂਹ ਕੇ ਪੁੱਤ ਜੰਮਿਆ। ਪਰ ਸਮਾਜ ਦੇ ਵਿੱਚ ਆ ਜਿਹੜੀ ਦਾਜ ਵਾਲੀ ਲਾਹਣਤ ਹੈ ਨਾ, ਇਸ ਚੀਜ਼ ਨੇ ਧੀ ਤੇ ਪੁੱਤ ਦੇ ਵਿੱਚ ਫਰਕ ਕਰਾ ਦਿੱਤਾ ਹੈ। ਧੀਆਂ ਤੇ ਪੁੱਤਰ ਬਰਾਬਰ ਹੀ ਨੇ, ਬਸ ਜੇ ਦਾਜ ਦੀ ਲਾਹਣਤ ਬੰਦ ਹੋ ਜਾਵੇ। ਪਰ ਸਿੱਖ ਸਮਾਜ ਦੇ ਵਿੱਚ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ ਹੈ। ਜੇ ਗੁਰੂ ਦੀ gurbani ਤੇ ਚੱਲਣਾ ਤਾਂ ਧੀ ਪੁੱਤ ਬਰਾਬਰ ਹੈ, ਤੇ ਜੇ ਉਹੀ ਗੁੱਟ ਨੂੰ ਕਾਲਾ ਧਾਗਾ ਬੰਨ੍ਹ ਕੇ ਉਹ ਸਾਧਾਂ ਦੇ ਗੇੜੇ ਕੱਢੀ ਜਾਣੇ ਆ ਵੀ ਬਾਬਾ ਜੀ ਮੇਰੇ ਪੁੱਤ ਜੰਮੇ, ਮੇਰੇ ਪੁੱਤ ਜੰਮੇ, ਤੇ ਉਹ ਬਾਬੇ ਨੂੰ ਵੀ ਪੁੱਛਣ ਵਾਲਾ ਹੋਵੇ ਤੇ ਜਿਹੜੇ ਜਾਣ ਵਾਲੇ ਆ ਉਹਨਾਂ ਨੂੰ ਵੀ ਪੁੱਛਣ ਵਾਲਾ ਹੋਵੇ। ਜੇ ਸਾਰੇ ਬਾਬੇ ਤੋਂ ਪੁੱਤ ਮੰਗੀ ਜਾਂਦੇ ਆ, ਫਿਰ ਧੀ ਕਿਹਦੇ ਘਰੇ ਜੰਮਣੀ ਹੈ? ਅਕਾਲ ਪੁਰਖ ਧੀ ਦੇ ਦੇਵੇ, ਪੁੱਤ ਦੇ ਦੇਵੇ, ਇਹ ਉਸ ਦੀ ਰਚਨਾ ਹੈ। ਸਾਡਾ ਫਰਜ਼ ਬਣਦਾ ਉਸ ਦੀ ਚੰਗੀ ਪਰਵਰਿਸ਼ ਕਰਨੀ, ਉਸ ਨੂੰ ਬਚਪਨ 'ਚ gurbani ਦੇ ਨਾਲ ਜੋੜਨਾ। ਜਿਹੜੇ ਪੁਰਾਣੇ ਸਿੰਘ ਘੋੜਿਆਂ ਤੇ ਰਹਿੰਦੇ ਸੀ ਨਾ, ਉਦੋਂ ਆਪਣੇ ਕੋਲੇ ਸਤਿੰਦਰਪਾਲ ਜੀ ਘਰ-ਬਾਰ ਨਹੀਂ ਸੀ ਹੁੰਦੇ। ਆਪਣੀਆਂ ਤਾਂ ਮੁਗਲਾਂ ਨਾਲ ਲੜਾਈਆਂ ਹੁੰਦੀਆਂ ਰਹਿੰਦੀਆਂ ਸੀ। ਘੋੜਿਆਂ ਤੇ ਰਹਿਣਾ, ਅੱਜ ਇਸ ਜੰਗਲ 'ਚ, ਕੱਲ੍ਹ ਨੂੰ ਉਸ ਜੰਗਲ ਦੇ ਵਿੱਚ। ਉਸ ਵੇਲੇ ਜਿਹੜੇ ਛੋਟੇ ਬੱਚੇ ਜਨਮ ਲੈਂਦੇ ਸੀ ਨਾ, ਜਦੋਂ ਪੇਟ ਦੇ ਵਿੱਚ ਬੱਚਾ ਹੁੰਦਾ ਸੀ ਮਾਵਾਂ ਦੇ, ਉਹ ਉੱਚੀ ਉੱਚੀ ਬੋਲ ਕੇ gurbani ਦਾ ਪਾਠ, ਨਿਤਨੇਮ ਦਾ ਪਾਠ ਕਰਦੀਆਂ ਸੀ ਕਿ ਮੇਰੀ ਕੁੱਖ ਦੇ ਅੰਦਰਲੇ ਬੱਚੇ ਨੂੰ ਵੀ gurbani ਸੁਣੇ, ਇਹ ਕੁੱਖ ਦੇ ਵਿੱਚ ਹੀ gurbani ਦੇ ਨਾਲ ਜੁੜ ਜਾਏ। ਤੇ ਜਦੋਂ ਉਹ ਬੱਚੇ ਸਾਲ 2 ਸਾਲਾਂ ਦੇ ਹੋ ਜਾਂਦੇ, ਔਰਤਾਂ ਨੇ ਘਰ ਦਾ ਕੰਮ ਧੰਦਾ ਕਰਨਾ ਹੁੰਦਾ ਤੇ ਉਹਨਾਂ ਨੇ ਮਰਦਾਂ ਨੂੰ ਬੱਚਾ ਫੜਾ ਦੇਣਾ, ਮਰਦਾਂ ਨੇ ਬੱਚਾ ਫੜ ਕੇ ਆਪਣੇ ਮੋਢੇ ਨਾਲ ਲਾ ਲੈਣਾ। ਹੁਣ ਜਦੋਂ ਬੱਚਾ ਮੋਢੇ ਨਾਲ ਲੱਗਿਆ ਹੁੰਦਾ ਨਾ, ਬੱਚੇ ਦਾ ਕੰਨ ਉਸ ਮਨੁੱਖ ਦੇ ਮੂੰਹ ਦੇ ਨੇੜੇ ਹੁੰਦਾ। ਉਹਨਾਂ ਬੰਦਿਆਂ ਨੇ ਉੱਚੀ ਉੱਚੀ ਬੋਲ ਕੇ ਪਾਠ ਕਰੀ ਜਾਣਾ ਕਿ ਸੁੱਤੇ ਪਏ ਬੱਚੇ ਨੂੰ ਵੀ gurbani ਸੁਣਦੀ ਰਵੇ। ਤਾਂ ਹੀ ਸਰਦਾਰ ਹਰੀ ਸਿੰਘ ਨਲੂਏ ਵਰਗੇ, ਸ਼ਾਮ ਸਿੰਘ ਅਟਾਰੀ ਵਰਗੇ ਇਹ ਸਰਦਾਰ ਉਹਨਾਂ ਮਾਵਾਂ ਦੀਆਂ ਕੁੱਖਾਂ ਚੋਂ ਪੈਦਾ ਹੋਏ ਆ ਜਿਨ੍ਹਾਂ ਦਾ ਜੀਵਨ gurbani ਨਾਲ ਜੁੜਿਆ ਹੋਇਆ ਸੀ। ਅੱਜ ਹਰ ਕੋਈ ਸੁਪੁੱਤਰ ਮੰਗ ਤੇ ਰਿਹਾ, ਰੱਬ ਦੇਈ ਵੀ ਜਾਂਦਾ, ਪਰ ਅਸਲੀ ਗੱਲ ਤੇ ਉਹਨਾਂ ਨੂੰ ਸਾਂਭਣ ਤੇ ਸੰਭਾਲਣ ਦੀ ਹੈ ਨਾ। ਜੇ ਉਹਨਾਂ ਨੂੰ gurbani ਵਾਲੇ ਪਾਸੇ, ਰੱਬ ਵਾਲੇ ਪਾਸੇ ਜੋੜਿਆ ਹੀ ਨਾ, ਉਹੀ ਵੱਡਾ ਹੋ ਕੇ ਚੋਰੀਆਂ ਕਰਨ ਲੱਗ ਪਿਆ, ਉਹੀ ਵੱਡਾ ਹੋ ਕੇ ਕੋਈ ਗਲਤ ਕੰਮ ਕਰਨ ਲੱਗ ਪਿਆ, ਫਿਰ ਬੰਦਾ ਸੋਚਦਾ ਹੈ ਕਿ ਇਹਦੇ ਨਾਲੋਂ ਤਾਂ ਮੈਂ ਉੱਦਾਂ ਹੀ ਚੰਗਾ ਸੀ। ਪਰ ਉਹਦੇ 'ਚ ਰੱਬ ਦਾ ਕਸੂਰ ਨਹੀਂ ਹੁੰਦਾ। ਪੁੱਤ ਨੂੰ ਸਪੁੱਤ ਬਣਾਉਣਾ ਜਾਂ ਕਪੁੱਤ ਬਣਾਉਣਾ, ਇਹ ਬਚਪਨ ਦੇ ਵਿੱਚ ਮਾਪਿਆਂ ਦੇ ਹੱਥ ਵਿੱਚ ਹੁੰਦਾ। ਇਸ ਲਈ ਆਪਣੇ ਧੀਆਂ ਪੁੱਤਾਂ ਦੇ ਵਿੱਚ ਫਰਕ ਨਾ ਕਰੀਏ, ਉਹਨਾਂ ਦੀ ਪਰਵਰਿਸ਼ ਚੰਗੀ ਕਰੀਏ ਤਾਂ ਕਿ ਉਹ ਵੱਡੇ ਹੋ ਕੇ ਸਾਡਾ ਨਾਮ ਦੁਨੀਆਂ ਤੇ ਰੁਸ਼ਨਾ ਸਕਣ।
ਹਾਂਜੀ ਤੀਰ ਸਾਹਿਬ, ਹੁਣ ਵੀਡੀਓ ਬਹੁਤ ਲੰਮੀ ਹੋ ਚੁੱਕੀ ਆ ਅਤੇ ਆਪਾਂ ਵੀਡੀਓ ਨੂੰ ਇੱਥੇ ਹੀ ਰੋਕਦੇ ਹਾਂ ਅਤੇ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਇਸ ਬਾਰੇ ਵੀ ਜ਼ਰੂਰ ਦੱਸਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਾਡਾ YouTube channel Mulak Punjab subscribe ਕਰਿਓ। ਇੱਥੇ ਬਖਸ਼ੋ ਆਗਿਆ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।